ਤਨਵਾਜੀ ਸ਼੍ਰੀ ਅਮਰਸਰ ਸਾਹਿਬ ਦੀ ਪਵਿੱਤਰ ਧਰਤੀ ਔਰ ਮੇਰੀ ਪਰੀ ਤੇ ਮਾਲਕ ਸ਼੍ਰੀ ਗੁਰੂ ਹਰਗੋਬਿੰਦ ਜੀ ਦੇ ਪ੍ਰਕਾਸ਼ ਪੁਰਬ ਤੇ ਅੱਜ ਪਵਿੱਤਰ ਦਿਹਾੜੇ ਤੇ ਸਾਰਿਆਂ ਨੂੰ ਮੁਬਾਰਕ ਤੇ ਨਾਲ ਅੱਜ ਜੋ ਇਤਿਹਾਸਿਕ ਕੰਮ ਜਿਹੜਾ ਹੋਇਆ ਆ ਖਾਸ ਤੌਰ ਤੇ ਜ਼ਮੀਨ ਦੇ ਰਿਕਾਰਡ ਸਬੰਧੀ ਉਹਦੇ ਲਈ ਬਹੁਤ-ਬਹੁਤ ਵਧਾਈਆਂ ਤੁਹਾਨੂੰ ਸਾਰਿਆਂ ਨੂੰ ਅਲਗ-ਅਲਗ ਪਿੰਡਾਂ ਤੋਂ ਪੰਚ ਸਰਪੰਚ ਸਹਿਬਾਨ ਮੋਤਵਾਰ ਸ਼ਕਸ਼ੀਤਾ ਅਮਰਸਰ ਸਾਹਿਬ ਜੀ ਸਾਡੇ ਪਾਰਟੀ ਦੇ ਆਗੂਦਾਰ ਸਹਿਬਾਨ ਮੇਰੇ ਕੈਬਨਿਟ ਦੇ ਸਾਥੀ ਸਾਡੇ ਅਫਸਰ ਸਹਿਬਾਨ ਸਾਡੇ ਐਮਐਲਏ ਸਹਿਬਾਨ ਔਰ ਸਾਡੇ ਨੈਸ਼ਨਲ ਕੋਆਰਡੀਨੇਟਰ ਅਰਵਿੰਦ ਕੇਜਰੀਵਾਲ ਜੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਅਮਨ अरोड़ा ਜੀ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਔਰ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਇਸ ਪਵਿੱਤਰ ਧਰਤੀ ਤੋਂ ਇਸ ਸ਼ੁਭ ਕੰਮ ਦਾ ਸ਼ੁਰੂਆਤ ਕਰਨ ਦਾ ਫੈਸਲਾ ਲਿਆ ਸੀ ਅਸੀਂ ਕਿ ਕਿਉਂਕਿ ਆਪਾਂ ਪਿੰਡਾਂ ਵਾਲੇ ਆ ਸਾਰਾ ਪਤਾ ਖੱਜਲ ਖਵਾਰੀਆਂ ਜਿੰਨੀਆਂ ਤਸੀਲਾਂ ਚ ਹੁੰਦੀਆਂ ਮੈਂ ਪਹਿਲਾਂ ਵੀ ਜ਼ਿਕਰ ਕਰਦਾ ਰਿਹਾ ਕਿ ਜਦੋਂ ਇੱਕ ਵਾਰੀ ਤਸੀਲ ਚ ਵੜ ਗਏ ਪਹਿਲੀ ਗੱਲ ਤਾਂ ਜਦੋਂ ਤਸੀਲ ਚ ਵੜਦੇ ਆ ਤਾਂ ਵੱਡਿਆਂ ਰੂਹ ਨਹੀਂ ਕਰਦੀ ਹੁੰਦੀ ਵੀ ਇਸ ਬਿਲਡਿੰਗ ਦੇ ਵਿੱਚ ਬੜੀ ਏ ਫਿਰ ਉੱਥੋਂ ਨਿਕਲਣ ਦੇ ਵਿੱਚ ਹੁੰਦਾ ਵੀ ਇਹ ਛੇਤੀ ਨਿਕਲ ਜੀ ਕਿਉਂਕਿ ਜਿੱਥੇ ਜਾਓਗੇ ਨਚੋੜੀ ਨਚੋੜ ਲੋ ਨਿੰਬੂ ਨਚੋੜੀ ਲਈ ਬੈਠੇ ਹੁੰਦੇ ਨੇ خون چوڑ لیں دے جی ادھر جا ادھر جا ادھر نہ جا آ کی لکھا لیا گلت ہے یہ ٹھیک دا دے جا ادھر مطلب پھر اتوں کدے تُسی آتو آئے پٹرول ڈیجل پھوک کے بندے لی نمبردار بھی لیا پتا لگے جی پڑواری صاحب ہی نہیں بیٹھے آج پتا نہیں کتنے گئے ہوئے جی دار نہیں بیٹھا جی پھر مڑے آئے سو ایک یہ کجل خوری میں ہاں. پہلے دن تو ہی ਆਪਣੇ ਸੀੜੀਆਂ ਕਾਸਟਾਂ ਚ ਵੀ ਇਹੀ ਗੱਲ ਕਹਿਣਾ ਰਿਹਾ ਕਿ ਇਹ ਜਿਹੜੀਆਂ ਖੱਜਲ ਖਵਾਰੀਆਂ ਨੇ ਇਹ ਬੰਦ ਹੋਣੀਆਂ ਚਾਹੀਦੀਆਂ ਕਿ ਇਹ ਭ੍ਰਿਸ਼ਟਾਚਾਰ ਦੀ ਬਹੁਤ ਵੱਡੀ ਖੇਪ ਹੈ ਇੱਕ ਮਤਲਬ ਜਿਵੇਂ ਉਹ ਆ ਜਿਹੜਾ ਇਹ ਚ ਫਰਦ ਬਦਲ ਫਰਦ ਬਦਲ ਕੀ ਹੈ ਮਤਲਬ ਫਰਦ ਦੇ ਵਿੱਚ ਜੇ ਜਸਵਿੰਦਰ ਸਿੰਘ ਦਾ ਨਾਮ ਪੜਵਾਰੀ ਨੇ ਜਗਵਿੰਦਰ ਸਿੰਘ ਲਿਖਤਾ ਸ ਸ ਨਹੀਂ ਪਾਇਆ ਗ ਗ ਪਾਇਆ ਥੋੜੀ ਜਿਹੀ ਡੰਡੀ ਰਹਿ ਗਈ ਲੱਜ ਜਸਵਿੰਦਰ ਨੂੰ ਆਪਣੇ ਆਪ ਨੂੰ ਦੁਬਾਰੇ ਜਸਵਿੰਦਰ ਸਾਬਤ ਕਰਨ ਚ 10 ਸਾਲ ਲੱਗ ਜਿੰਦੇ ਵੀ ਮੈਂ ਜਸਵਿੰਦਰ ਹਾਂ ਉਹ ਕਹਿੰਦੇ ਆ ਕਿ ਮੈਂ ਜਸਵਿੰਦਰ ਹਾਂ ਤੂੰ ਜਗਵਿੰਦਰ ਕਾਹਵੇਂ ਦਾ ਜਗਵਿੰਦਰ ਬੋਲੀ ਜਾਂਦੇ ਨੇ ਐ ਕਿਵੇਂ ਤੂੰ ਉਹਦੇ ਕੋਲ ਜਾ ਉਹਦੇ ਕੋਲ ਜਾ ਆਪ ਦਾ ਨਾ ਹੀ ਠੀਕ ਕਰਨ ਤੇ ਪੈਸੇ ਲਾਈ ਜਾਂਦੇ ਦੱਸੋ ਜੀ ਫਿਰ ਆਪ ਦੇ ਬਲੱਡ ਡੋਨੇਸ਼ਨ ਚ ਜਮੀਨ ਦੇਣੀ ਆ ਬਾਪੂ ਨੇ ਜਾਂ ਦਾਦੇ ਨੇ ਬਾਪੂ ਨੂੰ ਦੇਣੀ ਆ ਪੋਤੇ ਨੇ ਦੇਣੀ ਆ ਉਹਦੇ ਚ ਫਰੀ ਆਤ ਰਾਜ ਆ ਉਹ ਤਰਾਜ ਆ ਸੁਆਹੇ ਲੱਗਦਾ ਸੀ ਯਾਰ ਮਾਲਕ ਅਸੀਂ ਆ ਜਾਂ ਕੋਈ ਇਹ ਹੋਰ ਨੇ ਅਫਸਰ ਨੇ ਮਾਲਕ ਕੇ ਜ਼ਮੀਨਾਂ ਦੇ ਬੀ ਬੋਲਦੀ ਤਾਂ ਸਾਡੇ ਨਾਂ ਹੈ ਚਲਦੀ ਇਹਨਾਂ ਦੀ ਹੈ ਸੋ ਉਹ ਸਾਰਾ ਖਤਮ ਕਰ ਲੱਗਿਆ ਚੰਝਟ ਕਰੇ ਬੈਠੇ ਤੁਸੀਂ ਅੱਜਕੱਲ ਹਰੇ ਕੋਲੇ ਮੋਬਾਈਲ ਫੋਨ ਆ ਦੋ ਦੋ ਤਿੰਨ ਤਿੰਨ ਵੀਨਾ ਆਪਣੇ ਤਾਂ ਪੰਜਾਬ ਦਾ ਡਾਟਾ ਆਇਆ ਸੀ ਕਿਦਣਾ ਖਾਰਚ ਆਬਾਦੀ ਤੋਂ ਵੱਧ ਨੇ ਆਪਣੇ ਜਿੰਨੀ ਆਬਾਦੀ ਉਸ ਤੋਂ ਵੱਧ ਮੋਬਾਈਲ ਫੋਨ ਨੇ ਦੋ ਦੋ ਤਿੰਨ ਤਿੰਨ ਨੇ ਹਰੇ ਕੋਲੇ ਨੇ ਔਰ ਹੈਗੇ ਵੀ ਦੂਜੇ ਨੇ ਸਮਾਰਟਫੋਨ ਨੇ ਉਹ ਬੜ ਨਾਲ ਦਾ ਜ਼ਮਾਨਾ ਹੀ ਲੰਘ ਗਿਆ ਫੋ ਉਹ ਤੇ ਤੁਸੀਂ ਜਾਓ ਇੱਕ ਵਾਰੀ ਤੁਸੀਂ ਸਿੱਖ ਕੇ ਫਸ ਅੱਧਾ ਪੜਾ ਤੁਹਾਡੇ ਕੋਲ ਆਇਆ ਕਰੋ ਕਰੀ ਯਾਰ ਕਮੇ ਕਰਦੇ ਹੁੰਦੇ ਆ ਅੱਜ ਵੀ ਬੈਠੇ ਮੈਨੂੰ ਲੋਕ ਮਿਲੇ ਬਾਹਰ ਬੈਠੇ ਆ ਉਹ ਕਹਿੰਦਾ 13 ਸਾਲ ਤੋਂ ਕਹਿੰਦਾ ਜੀ ਇੰਤਕਾਲ ਦਾ ਇੰਤਜ਼ਾਰ ਕਰ 13 ਸਾਲ ਪਹਿਲਾਂ ਕਹਿੰਦਾ ਪਿਤਾ ਜੀ ਦੀ ਮੌਤ ਹੋ ਗਈ ਸੀ ਪਰ ਇੰਤਕਾਲ ਨਹੀਂ ਚੜਿਆ 13 ਸਾਲ ਤੋਂ ਕਹਿੰਦਾ ਮੈਂ ਕਿਹਾ ਜੀ ਕਿੰਨੇ ਗੀੜੇ ਮਾਰ ਗਏ ਉਹਦਾ ਹਣਕੀੜਤ ਮਾਰ ਗਿਆ ਬੇਟਾ ਹਣਕੀੜਤ ਗੀੜੇ ਵੱਜ ਗਏ ਉਦੋਂ ਮੇਰੀ ਦਾੜੀ ਕਾਲੀ ਹੁੰਦੀ ਸੀ ਕਹਿੰਦਾ ਜਦੋਂ ਮਤਲਬ ਇੱਥੇ ਆਉਣ ਲੱਗੇ ਕਚਾਰੀਆਂ ਚੋਂ ਜਿੱਟੀ ਹੋਗੀ ਆਹ ਲਾਤ ਨੇ ਤੇ ਕਹਿੰਦਾ ਹੁਣ 9 ਤਰੀਕ ਨੂੰ ਅਪਲਾਈ ਕੀਤਾ 10 ਨੂੰ ਕੰਮ ਬਣ ਗਿਆ ਕਹਿੰਦਾ ਦੋ ਦਿਨਾਂ ਚ ਹੋ ਗਿਆ ਇਹ ਕੰਮ ਸੋ ਇਹ ਹੋ ਸਕਦਾ ਸੀ ਪਰ ਉਹ ਪਹਿਲਾਂ ਕਿਉਂ ਕਿ ਉਹਦਾ ਹਿੱਸੇ ਨੇ کہاں ਕਹਿੰਦੇ ਨਹੀਂ ਕਿ ਵੀ ਭਾਈ ਅਸੀਂ ਕੀ ਕਰੀਏ ਤਾਹਾਂ ਦੇਣੇ ਹੁੰਦੇ ਨੇ ਤਾਹਾਂ ਪਤਾ ਨਹੀਂ ਕਿੱਥੇ ਤੱਕ ਜਾਂਦੇ ਸੀਗੇ ਥੱਲੋਂ ਚੱਲ ਪੈਂਦਾ ਕੰਮ ਤਾਹਾਂ ਤੱਕ ਜਾਈ ਜਾਂਦਾ ਜਾਈ ਜਾਂਦਾ ਤਾਹਾਂ ਦੇਣੇ ਨੇ ਜੀ ਠੀਕ ਹੈ ਜੀ ਸੋ ਇਸ ਕਰਕੇ ਇਹ ਜਿਹੜਾ ਤਾਹਾਂ ਥੱਲੇ ਵਾਲਾ ਬੁੱਧਵਾਰ ਵੀਰਵਾਰ ਵਾਲਾ ਕੰਮ ਇਹ ਸਾਰਾ ਬੰਦ ਹੋਊਗਾ ਅਸੀਂ ਤਹਿਸੀਲਾਂ 'ਚ ਪਹਿਲਾਂ ਹੀ ਕਰਤਾ ਆਨਲਾਈਨ ਰਜਿਸਟਰੀਆਂ ਵੀ ਕਰਤੀਆਂ ਮੁਹੱਲੀ ਤਾਂ ਅਸੀਂ ਪਾਇਲਟ ਉਹਦਾ ਉਹਦੇ ਘਾਟ ਨੂੰ ਕਰਤਾ ਤੇ ਨਾ ਇੱਥੇ ਹੁਣ ਲਗਭਗ ਐਸੇ ਮਹੀਨੇ 'ਚ ਸਾਰੇ ਪੰਜਾਬ ਦੇ ਤਹਿਸੀਲਾਂ 'ਚ ਹੋ ਜਾਊਗਾ ਔਰ ਇੱਕ ਹੋਰ ਗੱਲ ਹੈ ਫਰਜ਼ ਕਰ ਲਓ ਤੁਸੀਂ ਰਜਿਸਟਰੀ ਕਰਾਉਣੀ ਹੈ ਤੁਸੀਂ ਆਨਲਾਈਨ ਦ੍ਰਿਸ਼ਟੀ ਆਪ ਵੀ ਲਿਖ ਸਕਦੇ ਹੋ ਗਵਰਨਮੈਂਟ ਵੱਲੋਂ ਲਿਖਿਆ ਹੋਇਆ ਇੱਕ ਜਿਹੜਾ ਡਰਾਫਟ ਮਾਈ ਡੀਡ ਇੱਕ ਆਉਂਦਾ ਉਹ ਤੇ ਕਲਿੱਕ ਕਰਕੇ ਤੇ ਉਹਦੇ ਵਿੱਚ ਸਿੱਧਾ ਸੌਖਾ ਪੰਜਾਬੀ ਚ ਕਰਤੀ ਰਿ ਹੈ ਸਟਰੀ ਵੀ ਆ ਆ ਵੇਚਣ ਵਾਲਾ ਹੈ ਆ ਖਰੀਦਣ ਵਾਲਾ ਹੈ ਇੰਨੇ ਪੈਸੇ ਇਹਦਾ ਕਲੈਕਟਰ ਰੇਟ ਹੈ ਇੰਨਾ ਤੇ ਹੁਣ ਇਹਦਾ ਮਾਲਕ ਆ ਹੋ ਜਾਊਗਾ ਤੁਸੀਂ ਆਪ ਸਬਮਿਟ ਕਰ ਦਿਓ ਜਾਂ ਫਿਰ ਸੇਵਾ ਕੇਂਦਰ ਉੱਥੇ ਖੋਲ ਤੇ ਤੁਸੀਂ ਉੱਥੇ ਕਰਵਾ ਲਓ ਲਿਖ ਕੇ ਇੱਕ ਮਿੰਟ ਚੋਂ ਆਨਲਾਈਨ ਹੋ ਜਾਊਗਾ 7 ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਨੇ ਕੋਈ ਤਰਾਜ ਹੋਇਆ ਤਾਂ ਉਹ ਆ ਜੂਗਾ ਨਾ ਹੋਇਆ ਤਾਂ 7 ਦਿਨਾਂ ਤੋਂ ਬਾਅਦ ਇਹ ਮੰਨਿਆ ਜਾਊਗਾ ਰਿਸਟਰੀ ਬਿਲਕੁਲ ਸਹੀ ਤੇ ਰਿਸਟਰੀ ਕਰਨੀ ਪਊਗੀ ਤੇ ਭਾਰਜ ਕਰ ਲੋ ਤੁਸੀਂ ਕਹਿੰਦੇ ਹੋ ਯਾਰ ਇੱਥੇ ਭੀੜ ਹੁੰਦੀ ਐ ਜਨਾਲੇ ਜਾਂ ਅਮਰਸਰ ਵਾਲੀ ਕਚੈਦੀ ਚ ਭੀੜ ਹੁੰਦੀ ਐ ਤੇ ਜੇ ਤੁਹਾਨੂੰ ਲੱਗਦਾ ਵੀ ਯਾਰ ਇਹ ਤਹਿਸੀਲਦਾਰ ਯਾਰ ਪਹਿਲਾਂ ਵੀ ਆਪਣੇ ਨਾਲ ਖਾਰਜੀ ਖਾਂਦਾ ਰਿਹਾ ਐ ਵੀ ਇਹਨੇ ਕਰਨਾ ਨਹੀਂ ਨੇ ਕੋਈ ਨਾ ਕੋਈ ਹੋ ਕਰਨਾ ਤਾਂ ਤੁਸੀਂ ਜ਼ਰੂਰੀ ਨਹੀਂ ਵੀ ਉੱਥੇ ਕਰਾਉਣੀ ਐ ਰਿਸਟਰੀ امرسر ضلع دیا جنیاں بھی تحسیل نے جتھے مرضی جی جا کے کرا لے اور رجسٹری وہ تو ریکارڈ سے چڑھ جاگ محالی ضلع دیا سات تحصیل نے جتھے مرضی جی جا کے کرا لو جی پھر سانو بھی پتا لگے گا ہے یہ ایک ہوگا ہو سانو یہ پتا لگے گا بھی کیڑے تسیلہ کو جالا مطلب ٹھیک ہے بندہ وہ چکین یقین کرتے ہیں لوگ کیڑے کو نہیں ہے کہ دیکھا بھی تیر کو کیوں نہیں آتے بھائی توں کی کردہ ایر کو آؤں ਅੱਗੇ ਡੂਰ ਜਾਂਦੇ ਨੇ ਤੇ ਤੇਰੇ ਤੋਂ ਡੂਰ ਜਾਂਦੇ ਨੇ ਵੀ ਇੱਥੇ ਇੱਥੇ ਦੇ ਮੱਥੇ ਲੱਗਣ ਨਾਲ ਉੱਧਰ ਚਲੀਏ ਫੇ ਸਾਨੂੰ ਪਤਾ ਲੱਗ ਜੂਗਾ ਤੇਰਾ ਵੀ ਇਹ ਗੜਬੜ ਕਰਦਾ ਹੈ ਬਦਲੀ ਕਰ ਦਾਂਗੇ ਭਾਂ ਐ ਬੜੂ ਕੰਮ ਇਹ ਇਹ ਜਿਹੜੇ ਨੇ ਨਾ ਪੁਰਾਣੇ ਜਿਹੜੇ ਇਹਨਾਂ ਨੇ ਪਾਏ ਹੋਏ ਨੇ ਸਿਆਪੇ ਐਦਾਂ ਕਰਨੇ ਪੈਣਗੇ ਠੀਕ ਹੈ ਇਨਕਲਾਬੀ ਸਟੈਪ ਕ੍ਰਾਂਤੀਕਾਰੀ ਸਟੈਪ ਲੈ ਕੇ ਹੋਰ ਹੈ ਕੋਈ ਹੱਲ ਨਹੀਂਗਾ ਨੂੰ ਕਹਿਣ ਨੂੰ ਕਹਿ ਲੋ ਗਾਂਝੀ ਪਟਵਾਰੀ ਬਦਲਤਾ ਸੱਤ ਜਲ ਬਦਲਤਾ ਜਿਹੜਾ ਬਦਲ ਕੇ ਆ ਜਾਂਦਾ ਉਹ ਲੱਗ ਜਾਂਦਾ ਕੰਮ ਜਾਂ ਜਿਹੜਾ ਜਿੱਥੇ ਬਦਲ ਕੇ ਜਾਂਦਾ ਉੱਥੇ ਲੱਗ ਜਾਂਦਾ ਉਹ ਤਾਂ ਆਪਾਂ ਜੇ ਘਰ ਦਾ ਕੂੜਾ ਕੰਨ ਦੇ ਪਰਲੇ ਪਾਸ ਸਿੱਟਦਾ ਇਹ ਨਾਲ ਆਪਣਾ ਘਰ ਥੋੜੀ ਸਾਫ਼ ਹੋ ਗਿਆ ਗੌਂਡੀਆਂ ਦੇ ਗੰਦ ਪੈ ਗਿਆ ਗੰਦ ਤਾਂ ਉੱਥੇ ਹੀ ਫਿਰਦਾ ਨਾ ਫਿਰ ਸੋ ਇਸ ਕਰਕੇ ਸਾਰੇ ਹੀ ਸਿਸਟਮ ਸਾਫ਼ ਕਰਨਾ ਪਊਗਾ ਤੇ ਅੱਜ ਜਿਹੜਾ ਤੁਸੀਂ ਅੱਜ ਦੇਖਿਆ ਸਾਡੀ ਇਹ ਕਾਫੀ ਦੇਰ ਦੀ ਇੱਛਾ ਹੈ ਮੈਂ ਕਈ ਵਾਰੀ ਕਿਰੀ ਵਾ ਸਾਨੂੰ ਗੱਲ ਕਰ ਚੁੱਕਿਆ ਦल्ली ਨੇੜੇ ਲੱਗਦੀ ਜਾਂਦੀ ਐ ਤੇ ਜਿਹੜੇ ਹਿਸਾਬ ਨਾਲ ਅੱਜ ਹੋਇਆ ਵੀ ਆਮ ਤੌਰ ਤੇ ਲੀਡਰ ਜਿਹੜੇ ਨੇ ਉਹ ਕਿਸੇ ਚੀਜ਼ ਦਾ ਉਦਘਾਟਨ ਕੋਈ ਆ ਐ ਕੈਂਚੀ ਨਾਲ ਵਿਆਜਾ ਖੋਲਤਾ ਜੀ ਦਫਤਰ ਇੱਥੇ ਅੱਜ ਇੱਥੇ ਆ ਖੋਲਤਾ ਆ ਐ ਕੈਂਚੀ ਕੱਟ ਫੀਤਾ ਕੱਟ ਕੇ ਕਰਦੇ ਬਸ ਥੋੜੇ ਜਿਹੇ ਦਿਨ ਹੋਰ ਦਿਓ ਤੁਸੀਂ ਸਾਨੂੰ ਪਹਿਲੀ ਵਾਰ ਹੋਊਗਾ ਦੇਸ਼ ਚ ਕਿ ਅਗਸਤ ਤੱਕ ਤੱਕ ਕਰਦਾਂਗੇ ਕੰਮ ਇਹ ਪਹਿਲੀ ਵਾਰ ਹੋਗਾ ਕਿਸੀ ਪਹਿਲੇ ਪਟਵਾਰਖਾਨੇ ਨੂੰ ਜਿੰਦਾ ਲਾ ਕੇ ਕੰਮ ਕਰਾਂਗੇ ਇਹ ਬੰਦ ਹੈ ਜੀ ਤਾਂ ਕੰਮੀ ਨਹੀਂ ਜਦੋਂ ਇਹਦਾ ਕੋਈ ਠੀਕ ਹੈ ਨਾ ਆਵਾਜ਼ ਵਿੱਚ ਜਿੰਦਾਬਾਦ ਆਵਾਜ਼ ਵਿੱਚ ਜਿੰਦਾਬਾਦ ਫਰਦਾ ਔਨਲਾਈਨ ਹੋ ਗਿਆ ਫਰਦਬਦਲ ਔਨਲਾਈਨ ਹੋ ਗਿਆ ਇੰਤਕਾਲ ਔਨਲਾਈਨ ਹੈ ਜ਼ਮੀਨ ਦੀ ਮੈਪਿੰਗ ਡਰੋਨ ਨਾਲ ਹੁੰਦੀ ਹੈ ਰੀਸਟਰੀ ਕਰਨ ਨੂੰ ਇਹ ਤਹਿਸੀਲਦਾਰ ਫੋਟੋ ਖਿਡਾਉਣੀ ਪੈਂਦਾ ਤਹਿਸੀਲ ਜਾਣਾ ਪੈਂਦਾ ਕੀ ਕੰਮ ਰਹਿ ਗਿਆ ਜੀ ਕੀ ਕੰਮ ਰਹਿ ਗਿਆ ਆਪਾਂ ਤਾਂ ਗੀੜੀ ਹੀ ਮਾਰੀ ਜਾਂਦੇ ਆ ਨਾਲੇ ਮਤਲਬ ਬੋੜੀ ਸਾਹ ਉਹ ਉਹ ਐ ਆਉਂਗਾ ਐ ਜੂੰਗਲੀ ਕਹਤ ਵੀ ਨਹੀਂ ਮਲਾਉਂਦਾ ਹਾਂ ਹੱਥ ਵੀ ਨਹੀਂ ਮਲਾਉਂਦਾ ਬੜੋ ਤੇ ਫਿਰ ਉਹੀ ਦੂਜਾ ਗੱਲ ਆ ਤਾਂ ਦੱਸਿਆ ਬਾਅਦ ਉਹ ਕਹਿੰਦਾ ਜੀ ਕੀ ਕਰੀਏ ਪਹਿਲਾਂ ਆਉਂਦੇ ਸੀ ਕਦੇ ਜਿੱਦੋਂ ਬੈਂਦਾ ਸੀ ਉਹਦੇ ਕਹਿੰਦੇ ਬੱਟਾ ਭਾਰੀ ਲਈ ਬੈਠਾ ਹੁੰਦਾ ਸੀ ਬੱਟਾ ਭਾਰੀ ਦਾ ਮਤਲਬ ਵੀ ਵੱਧ ਪੈਸੇ ਮੰਗਦਾ ਸੀ ਕਿ ਉਹ ওজন ਹੀ ਤੋਲਦੇ ਸੀ ਅਸੀਂ ਫਿਰ ਸੋ ਬਹੁਤ ਜ਼ਿਆਦਾ ਹੋ ਸੀ ਅਜੀ ਕੋਈ ਐ ਨਹੀਂ ਕਹਿੰਦੇ ਵੀ ਵੀ ਬੇਰਜ਼ਗਾਰ ਕਰ ਦਾਂਗੇ ਕਿਸੇ ਵੀ ਮਹਿਕਮੇ ਚ ਕੋਈ ਪਰ ਐਨਾ ਕਹਿੰਦੇ ਕੰਮ ਬਦਲ ਦਾਂਗੇ ਕੋਈ ਹੋਰ ਕੰਮ ਕਰ ਲੈ ਲਾਂਗੇ ਗਵਰਨਮੈਂਟ ਨੇ ਕੰਮ ਤਾਂ ਲੈਣੇ ਆ ਜਿੱਥੇ ਮਰਜ਼ੀ ਕੰਮ ਲਵੇ ਗਵਰਨਮੈਂਟ ਉਹਨੂੰ ਤਾਂ ਰੈਵਨਿਊ ਡਿਪਾਰਟਮੈਂਟ ਚ ਲੈ ਲਾਂਗੇ ਜੀਐਸਟੀ ਚ ਲੈ ਲਾਂਗੇ ਅੰਕੜਾ ਪਹਾ ਹੈ ਇਰੀਗੇਸ਼ਨ ਹੈ ਸੜਕ ਤੇ ਪਰ ਇਹ ਐ ਵੀ ਥੋੜਾ ਘੇੜਾ ਛਡਾ ਦਾਂਗੇ ਬਸ ਤੁਸੀਂ ਕਹੋਗੇ ਆਹ ਬੜਾ ਪੁੱਣ ਵਾਲਾ ਕੰਮ ਕਰਤਾ ਯਾਰ ਹੈਨਾ ਉਹ ਉਹਦੇ ਚ ਹੁੰਦਾ ਨਾ ਲੋਕ ਪਹਿਲਾਂ ਹੁਣ ਵੀ ਕਹਿੰਦੇ ਨੇ ਹਾਂਜੀ ਹਣੇ ਨੋ ਉਹ ਲੋਹੀ ਹੋਹੀ ਬਦਲੂਗਾ ਮੈਂ ਉਹੀ ਕਹਿੰਨਾ ਆ ਹੁਣ ਜਿਹੜਾ ਆਊਗਾ ਨਾ ਜਿਹੜਾ ਹੁਣ ਨਵਾਂ 15 20 ਜੂਨ ਦੇ ਨੇੜੇ ਕਰੇ ਹੋ ਜੂਗਾ ਸਾਰੇ ਪੰਜਾਬ ਚ ਮੁਹਾਲੀ ਕਰਤਾ ਲੋ ਲੋੜ ਹੀ ਨਹੀਂ ਸੇਵਾ ਕੇਂਦਰ ਜੋ ਰਿਸਟਰੀ ਹੋ ਜੀ ਤੇ ਜਾ ਆਪ ਲਿਖੋ ਕਰੇ ਰਿਸਟ੍ਰਿਕਟ ਬਾਤ ਹੈ ਉਹੀ ਤਾਂ ਕਰਦੇ ਆ ਉਹ ਉਹ ਸਾਡੇ ਕੋਲੇ ਇੱਕ ਸ਼ਿਕਾਇਤ ਆ ਗਈ ਕਿਸੇ ਤਹਿਸੀਲਦਾਰ ਦੀ ਵੀ ਪੈਸੇ ਲੈਂਦਾ ਅਸੀਂ ਕਹਿੰਦੇ ਚਲ ਠੀਕ ਹੈ ਅਸੀਂ ਚੈੱਕ ਕਰੀਏ ਕੈਮਰੇ ਲਾਤੇ ਵੀ ਕੋਈ ਪੈਸਾ ਨਹੀਂ ਲਿਆ ਉਹਨਾਂ ਉੱਥੇ ਤੇ ਉਹ ਕਹਿੰਦਾ ਵੀ ਲੈਂਦਾ ਅਸੀਂ ਕਹਿੰਦੇ ਯਾਰ ਸਾਡੇ ਕੋਲੇ ਤਾਂ ਤਿੰਨ ਚਾਰ ਦਿਨ ਦੀ ਰਿਕਾਰਡਿੰਗ ਪਈ ਹੈ ਕੋਈ ਪੈਸਾ ਨਹੀਂ ਲਿਆ ਕਹਿੰਦਾ ਨਾ ਨਹੀਂ ਲੈਂਦਾ ਤੁਸੀਂ ਦੇਖੋ ਸੀ ਅਈ ਘਰ ਕੋਲੇ ਵੀ ਲਾਦੇ ਵੀ ਜੇ ਘਰੇ ਕੋਲੇ ਨਾ ਬੁਲਾਉਂਦਾ ਹੋਵੇ ਬਾਅਦ ਕਿਸੇ ਨੂੰ ਉੱਥੇ ਵੀ ਨਹੀਂ ਆਇਆ ਕੋਈ ਫਿਰ ਅਸੀਂ ਪਤਾ ਕੀਤਾ ਕਿਵੇਂ ਕੰਮ ਦਾ ਕੰਮ ਫੇਰ ਪਤਾ ਲੱਗਿਆ ਜੀ ਥੋੜਿਆ ਘੂ ਕਰਕੇ ਵੀਡੀਓ ਦੀ ਵੀ ਉਹ ਹਰ ਤੀਜੀ ਹਿਸਟਰੀ ਮੋੜ ਦਿੰਦਾ ਸੀ ਵੀ ਠੀਕ ਨਹੀਂ ਲਿਖੀ ਹੋਈ ਦੁਬਾਰਾ ਲਿਖਾ ਕੇ ਲਿਓ ਨਾਲ ਹੀ ਉਹਦਾ ਕੋਈ ਖੜਾ ਹੁੰਦਾ ਸੀ ਉੱਥੇ ਉਹਨਾਂ ਦੇ ਨਾਲ ਏਜੰਟੀ ਦੇ ਖੜੇ ਹੁੰਦੇ ਆ ਉਹ ਕਹਿੰਦਾ ਕੀ ਹੋ ਗਿਆ ਮੂਰਤੀ ਲੈ ਮੈਨ ਦਿਖਾ ਉਹ ਕਿੱਥੋਂ ਲਗਾਈ ਫਿਰਦਾ ਇਹ ਉਹਨੇ ਅੱਛਾ ਜੀ ਮੈਂ ਕਰਾਉਣਾ ਤੁਹਾਨੂੰ ਉੱਥੇ ਲੈ ਜਾਂਦਾ ਉਹਨਾਂ ਕੋਲੇ ਕੋਈ ਚੱਚੋ 15 ਨੰਬਰ ਚੈਂਬਰ ਚ ਚਲਾਇਆ ਉਹ ਕਹਿੰਦਾ ਕਿੱਥੋਂ ਲਿਖਾ ਲਈ ਇਹ ਨਹੀਂ ਹੋਣੀ ਉਹਨੇ ਅੱਛਾ ਜੀ ਕਿ ਮੈਂ ਕਰਨਾ ਹੈ ਕਰਾਜੀ ਕਰਾਉਣੀ ਹੈ ਹੋਰ ਯਾਰ ਖਰਾਬ ਬਹੁਤ ਗੇੜੇ ਵੱਜ ਗਏ 18 ਨੰਬਰ ਤੇ ਭੇਜ ਦੇ ਨੂੰ 18 ਨੰਬਰ ਤੇ ਭੇਜ ਤਾਂ 18 ਵਾਲੇ ਨੂੰ ਮੈਸੇਜ ਕਰਤਾ ਵੀ ਆ ਗਿਆ ਤੇ ਉਹਨੇ ਕਹਿਤਾ ਕਹਿੰਦਾ ਵੀ 50000 ਲੱਗੂ ਕਹਿੰਦਾ ਯਾਰ ਜਿਆਦੇ ਐ ਗੱਲ 25 ਤੇ 30 ਤੇ ਨਿਬੜ ਗਈ 30 ਨਿਬੜ ਗਈ ਉਹ ਬਸ ਰਿਜਿਸਟਰੀ ਦੇ ਵਿੱਚ ਹੀ ਲਿਖ ਦਿੰਦੇ ਸੀ ਬਸ ਇਹ ਕੰਮ ਹੀ ਸੀ ਜੇ ਵੀ ਬਾਹ ਰਕਬਾ ਬਾ ਰਕਮ ਬਾ ਬਸੂਲ ਬਾ ਹੁਕਮ ਬਾ ਉੱਤਰ ਬਾ ਦਖਾ ਲੈ ਉਹ ਦੁਬਾਰੇ ਲੈ ਜਾਂਦੇ ਸੀ ਉਹ ਕਹਾਂ ਹਾਂ ਹੁਣ ਹੁਣ ਸਹੀ ਲਿਖੀ ਦੇ ਕੋਈ ਲਿਖਤਾ ਵੀ ਆ ਗਏ ਪੈਸੇ ਆ ਗਏ ਉਰਦੂ ਚ ਹੁੰਦਾ ਸੀ ਨਾ ਸਮਝ ਆਵੇ ਸਿੱਧਾ ਪੰਜਾਬੀ ਚ ਕਰਦਾ ਕਿਹੜਾ ਬਾਰਾਕ ਬਾਬਾ ਹਕੂਕ ਬਾ ਉੱਤਰ ਬਾ ਦਖਣ ਕੀ ਹੈ ਯਾਰ ਸਹੀ ਐ ਨਾ ਹਾਂ ਮਨੁੱਖ ਸਾਰਿਆਂ ਅੰਦਰ ਲੀਆਂ ਪਤਾ ਇਹਨਾਂ ਨੇ ਪਹਿਲਾਂ ਤਾਂ ਉਹ ਬੋਲੀ ਜਾਂਦਾ ਮੈਂ ਕਦੋਂ ਦਾ ਕਿੰਨੇ ਸਾਲਾਂ ਦਾ ਸੋ ਇਸ ਕਰਕੇ ਇਹ ਚੀਜ਼ਾਂ ਖਾਣ ਨੂੰ ਐਸੇ ਇਸ ਤਰ੍ਹਾਂ ਦੇ ਸਟੈਪ ਨਾਲ ਕੱਟਨੇ ਪੈਣਗੇ ਕਿਉਂਕਿ ਖੱਜਲ ਖਾਰੇ ਦੇਖੋ ਹਰੇਕ ਬੰਦਾ ਦੇਖੋ ਆਪਣੇ ਘਰੇ ਰਾਜਾ ਇੱਜ਼ਤਾਰੇ ਉੱਥੇ ਜਾ ਕੇ ਵੇਚਤੀ ਆਉਂਦੀ ਆ ਉਹ ਬੁੜਿਆ ਰੋਜ਼ ਮੂੰਹ ਚੱਕ ਕੇ ਆ ਜਾਂਦਾ ਅਰੇ ਵੀਰ ਵਰ ਨੂੰ ਆ ਜੀ ਦੱਸੋ ਜੀ ਪਾਤਰ ਸਾਹਿਬ ਦਾ ਸ਼ੇਰ ਹੈ ਪਿੰਡ ਵਿੱਚ ਜਿਹਦੇ ਗੱਡੇ ਚੱਲਦੇ ਹੁਕਮ ਅਤੇ ਸਰਦਾਰੀ ਪਿੰਡ ਵਿੱਚ ਜਿਹਦੇ ਗੱਡੇ ਚੱਲਦੇ ਹੁਕਮ ਅਤੇ ਸਰਦਾਰੀ ਸ਼ਹਿਰ ਜਾ ਕੇ ਬਣ ਜਾਂਦੇ ਨੇ ਬਸ ਦੀ ਇੱਕ ਸਵਾਰੀ ਸ਼ਹਿਰ ਜਾ ਕੇ ਤੁਸੀਂ ਇੱਕ ਤਹਿਸੀਲਦਾਰ ਚ ਤਹਿਸੀਲਾਂ ਚ ਜਾ ਕੇ ਦਫ਼ਤਰਾਂ ਚ ਜਾ ਕੇ ਬੇਜਤੀਆਂ ਕਰਾਉਂਦੇ ਆ ਜੀ ਸਾਡੇ ਬਜ਼ੁਰਗ ਕਿੰਨੇ ਸਾਲ ਹੋ ਗਏ ਜੀ ਹੁਣ ਇੱਜ਼ਤ ਦੀ ਘਟੋ ਘਟ ਇੱਜ਼ਤ ਮਿਲੂਗੀ ਮਾਨ ਸਨਮਾਨ ਮਿਲੂਗਾ ਹੁਣ ਏਸੀ ਤਹਿਸੀਲਾਂ ਬਣਾਤੀਆਂ ਏਸੀ ਸਬਡਿਵੀਜ਼ਨਾਂ ਬਣਾਤੀਆਂ ਵੇਟਿੰਗ ਏਰੀਆ ਪਾਣੀ ਪੀਣ ਨੂੰ ਵਧੀਆ ਬਾਥਰੂਮ ਹੁਣ ਹੈ ਨਹੀਂ ਹੈਗਾ ਵੀ ਯਾਰ ਕਿੱਥੇ ਫਸ ਗਏ ਨਾਲੇ ਮੈਂ ਤਾਂ ਉਹ ਵੀ ਕਹਤਾ ਮੈਂ ਕਿ ਯਾਰ ਲਾਲ ਜੀ ਹਟਾ ਨਹੀਂ ਲਾਉਣੀਆਂ ਕਿਸੇ ਵੀ ਬਿਲਡਿੰਗ 'ਚ ਵਧੀਆ ਹੋਰ ਰੰਗਦਿਆਂ ਲਾਓ ਲਾਲ ਜੀ ਹਟਾ ਦੋ ਦੁਖੀ ਆ ਕੇ ਪਏ ਆ ਲਾਲ ਜੀ ਹਟਾ ਦਾ ਮਤਲਬ ਹੈ ਲੁੱਟ ਹੋਊਗੀ ਇਹ ਲੋਕਾਂ ਨੂੰ ਮੈਨ ਲੱਗਿਆ ਸਾਡਾ ਖੂਨ ਹੀ ਲੱਗਿਆ ਹੋਇਆ ਇਹਨਾਂ ਅਟਕ ਜੱਸ ਲੱਗਿਆ ਵੀ ਹੋਇਆ ਯਾਰ ਵੈਸੇ ਸੋ ਇਟੇ ਹੀ ਬਦਲ ਕੇ ਜਦ ਰੰਗ ਬਦਲ ਹੋ ਜਾ ਲੋਕਾਂ ਨਾਲ ਜਾਣੂ ਜੀ ਕਰੇ ਵੀ ਵਧੀਆ ਯਾਰ ਚਲੋ ਬਿਲਡਿੰਗ ਵਧੀਆ ਜੀ ਲਾ ਦਈਏ ਚਲੋ ਠੀਕ ਹੋਊਗਾ ਪਹਿਲਾਂ ਵਾਲੀ ਤਸੀਲ ਸੋ ਪਹਿਲੀ ਇਮੇਜ ਬਣਾ ਰੱਖਿਆ ਵੀ ਐਂ ਐਂ ਪੈਸੇ ਦੇਣੇ ਪੈਣਗੇ ਤਾਂ ਇਹ ਤਾਂ ਕੰਮ ਚੱਲੂਗਾ ਚੱਲੂਗਾ ਇਹ ਕ ਜਮ੍ਹਾਂ ਬੰਦੀਆਂ ਫਰਦਾਂ ਇੰਤਕਾਲ ਹਨਾ ਜਾਂ ਐਨ ਆਰ ਆਈ ਭਰਾ ਨੇ ਉੱਥੇ ਬੈਠੇ ਉਹਨਾਂ ਨੇ ਸ਼ਿਕਾਇਤਾਂ ਆਉਂਦੀਆਂ ਸੀ ਸਾਡੀ ਜ਼ਮੀਨ ਦਾ ਬਲੀ ਜੀ ਸਾਡਾ ਫਿਰ ਇੰਤਕਾਲ ਸਾਨੂੰ ਆਉਣਾ ਪਊਗਾ ਜੀ ਟਿਕਟ ਲੈ ਕੇ ਆਉਣਾ ਪੈਂਦਾ ਫਿਰ ਇੱਥੇ ਦੀ ਟਾਈਮ ਮਿਲਦਾ ਹਨਾ ਜਾਣਾ ਹੈ ਜੀ ਕੰਮ ਤੇ ਉੱਥੇ ਸਾਡਾ ਕੰਮ ਛੁੱਟ ਜੂਗਾ ਉਹ ਸਾਰਾ ਹੁਣ ਆਨਲਾਈਨ ਬੈ ਕੇ ਤੇਨਾਰੇ ਭਰਾ ਵੀ ਮਿਲੇ ਮੈਨੂੰ ਉਹ ਕਹਿੰਦੇ ਜੀ ਇਹ ਕੰਮ ਪਹਿਲਾਂ ਸਾਨੂੰ ਘਰੇ ਮਾਨਨੇ ਪੈਂਸੀਗਾ ਮੋਬਾਈਲ ਤੇ ਹੋ ਗਿਆ ਜੀ ਕੰਮ ਤੇ ਅੱਜ ਅਸ ਤਾਂ ਇਹੀ ਕਹਿਣਾ ਆ ਤੁਹਾਨੂੰ ਵੀ ਧੰਨਵਾਦ ਬਹੁਤ ਬਹੁਤ ਵੀ ਸਾਨੂੰ ਜਿਹੜਾ ਕੋਕੋ ਆਪ ਉੱਥੇ ਜਾ ਕੇ ਦੱਸਣਾ ਹਾਂ ਜੀ ਮਿਹਨਤਾਂ ਕਰਦੇ ਨੇ ਬਰਫਾਂ ਚ ਉੱਥੇ ਕੰਮ ਕਰਦੇ ਆ 20-20 ਘੰਟੇ ਦੀ ਸ਼ਿਫਟਾਂ ਲਾਉਂਦੇ ਆ ਤੇ ਉਹਨਾਂ ਦੀ ਉਹ ਜਿਹੜੀ ਇੱਥੇ ਵਾਲੀ ਜ਼ਮੀਨ ਆ ਉਹਨੂੰ ਕੋਈ ਆ ਤੁਹਾਡੇ ਵਾਲੀ ਦਾ ਬੱਲੇ ਦਾ ਠੂਠੂ ਵਾਲੇ ਨੇ ਅੱਧੀਆਂ ਟੁੱਪੜ ਦੀਆਂ ਹੋਈਆਂ ਨੇ ਆ ਮੇਰੀ ਠੀਏ ਨੇ ਹੈ ਉਹ ਹੈ ਜੀ ਦੇਖਦੇ ਫਿਰਦੇ ਰਹਿੰਦੇ ਨੇ ਕੋਈ ਬੇਲੀ ਜੀ ਹੈਗੀ ਤਾਂ ਦੱਬ ਲੋ ਬਸ ਫੇ ਮੁਰਕੇ ਕੌਣ ਕੱਥੇ ਕੌਣ ਲੜੂਗਾ ਪੰਗਵਣਾ ਨਾਲ ਕੌਣ ਲੜੂਗਾ ਜੀ ਉਹਨਾਂ ਨਾਲ ਕੌਣ ਲੜੂਗਾ ਜਦ ਮੈਂ ਕਾ ਕਬਜਾ ਕਬਜਾ ਦੀ ਕੰਮ ਹੈ ਇਹਨਾਂ ਦਾ ਸਾਰਿਆਂ ਦਾ ਤਬ ਜੀ ਕੀਤੇ ਜਨਨੇ ਸੋ ਇਸ ਕਰਕੇ ਇਹਨਾਂ ਤੱਕ ਆਪਾਂ ਸਾਰਾ ਹੁਣ ਸਿਸਟਮ ਆਨਲਾਈਨ ਹੈ ਹੁ ਹੁਣ ਨਹੀਂ ਆਇਆ ਹੋ ਸਕਦਾ ਸੋ ਜਿਹਦਾ ਹੱਕ ਆ ਉਹਨੂੰ ਮਿਲੂਗਾ ਔਰ ਸਰਕਾਰ ਵੱਲੋਂ ਕੋਈ ਤੁਹਾਡੇ ਵਿਰੁੱਧ ਫੈਸਲਾ ਨਹੀਂ ਲਿਆ ਜਾਊਗਾ ਜਿੰਨੇ ਫੈਸਲੇ ਲੈ ਜਾਣਗੇ ਤੁਹਾਡੇ ਹੱਕ ਚ ਹੀ ਲੈ ਜਾਣਗੇ ਤੁਹਾਨੂੰ ਪੁੱਛ ਕੇ ਲੈ ਜਾਣਗੇ ਤੁਹਾਡੇ ਨਾਲ ਸਲਾਹ ਕਰਕੇ ਲੈ ਜਾਣਗੇ ਬਈ ਕਰ ਲਈਏ ਤੁਸੀਂ ਕਹੋਗੇ ਹਾਂ ਆ ਕਰ ਲਓ ਤਾਂ ਠੀਕ ਹੈ ਹੁਣ ਤੁਸੀਂ ਦੇਖੋ ਮੈਨੂੰ ਕਿ ਸਪੰਸਰ ਮਿਲੇ ਬਾਸਰ ਕਿਹਦੇ ਸਪੰਸਰ ਪਤਾ ਨਹੀਂ ਕਿਤੋਂ ਬਾਹਰ ਬਾਰਮ ਖੜੇ ਸੀ ਤੇ ਕਹਿੰਦੇ ਜੀ ਚਲੋ ਆ ਤਾਂ ਸਾਡਾ ਹੋ ਗਿਆ ਜੀ ਅਸੀਂ ਤਾਂ ਪੰਚਾਇਤ ਦੀ ਜਮ੍ਹਾਂ ਬੰਦੀ ਕਢਾਉਣ ਆਏ ਸੀਗੇ ਨਿਕਲ ਗਏ ਇੱਕ ਧਨਵਾਦ ਹੋ ਰਹੀ ਕਹਿੰਦੇ 15 15 16 16 ਘੰਟੇ ਬਿਜਲੀ ਆਉਂਦੀ ਹੈ ਜੀ ਕਹਿੰਦੇ ਸੱਚੀ ਮੁੱਚੀ ਮੋਟਰਾਂ ਬੰਦ ਕਰਕੇ ਕਹਿੰਦੇ ਫਿਰ ਜਾਣਾ ਪੈਂਦਾ ਕਰੇ ਵੀ ਯਾਰ ਹੁਣ ਬੱਟਾ ਥੋੜੀ ਤੋੜਨੀ ਐਨੇ ਕੱਲ ਨੂੰ ਗਾਲਾਂਗੇ ਪਾਣੀ ਇਹ ਆਹੀ ਆਹੀ ਤਾਂ ਮੈਂ ਕਿਹਾ ਅੱਜ ਤੁਨ ਆਹੇ ਹੈ ਜੀ ਠੀਕ ਆ ਰੇ ਨਾਲੇ ਨਹਿਰਾਂ ਵਾਲਾ ਕੰਪਾ ਪਾ ਰਹੇ ਆ 700 ਕਿਲੋਮੀਟਰ ਤੋਂ ਜ਼ਿਆਦਾ ਅਸੀਂ ਕੱਸੀਆਂ ਨਹਿਰਾਂ ਪਾਈਪਾਂ ਪਾਤੀਆਂ ਥੱਲੇ ਹੈ ਨਹਿਰਾਂ ਦਾ ਪਾਣੀ ਵੀ ਵਰਤ ਰਹੇ ਆ ਜੀ ਹੈ ਜੀ ਹਾਂ ਉਹ ਪਹਿਲਾਂ 8 ਘੰਟੇ ਹੁੰਦੀ ਸੀ ਉਹ ਵੀ ਟੁੱਟ ਕੇ ਆਉਂਦੀ ਸੀ ਜੀ 2 ਘੰਟੇ ਆ ਗਈ ਘੰਟਾ ਆਈ ਨਹੀਂ ਫੇਰ ਖਾਲ ਮਰ ਗਿਆ ਹਨਾ ਫੇਰ 2 ਘੰਟੇ ਆ ਗਈ ਫੇਰ ਅੱਧੇ ਘੰਟਾ ਨਹੀਂ ਆਈ ਫੇਰ ਖਾਲ ਮਰ ਗਿਆ ਮਤਲਬ ਉਹਨੂੰ ਇੱਕ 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 ਬੰਦੇ ਨੇ ਕੱਲ ਵੀਡੀਓ ਆਈ ਨਿਕਲੇ ਉਹ ਕਹਿੰਦਾ ਵੀ ਪਹਿਲਾਂ ਮੈਂ ਇਸ ਐਸੇ ਕਿਹੜਾ ਕਿਉਂਕਿ ਕਿੱਲੇ ਕਿੱਲੇ ਦਾ ਪੋਣੇ-ਪੋਣੇ ਕਿੱਲਾ ਕਹਿਰਾ ਹੁੰਦਾ ਚੋਨੇ ਦਾ ਕਹਿੰਦਾ ਪਹਿਲਾਂ ਦੋ ਦਿਨਾਂ ਚ ਪਰਦਾ ਸੀ ਕਹਿੰਦਾ ਇਹ 8-8 ਘੰਟੇ ਪਾ ਕੇ ਫਿਰ ਦੂਜੇ ਦਿਨ ਕੱਦੂ ਕਰਦੇ ਸੀ ਹੈਨਾ ਤੇ ਹੁਣ ਕਹਿੰਦਾ ਕੀ ਹੈ 10-11 ਘੰਟੇ ਆਈਏ 10-11 ਘੰਟੇ ਜੀ ਕਹਿੰਦਾ ਭਰ ਗਿਆ ਲਗਾਦੂ ਕਰਦਾਂਗੇ ਮੋਟਰ ਬੰਦ ਕਹਿੰਦਾ ਨਾਲੇ ਤਾਂ ਇਹ ਬਿਜਲੀ ਬਚ ਗਈ ਜੀ ਪਹਿਲਾਂ 16 ਘੰਟਿਆਂ ਚ ਪਰਦੇ ਸੀ ਹੁਣ 11 ਚ ਪਰ ਗਿਆ 5 ਘੰਟੇ ਬਿਜਲੀ ਬਚ ਗਈ 5 ਘੰਟੇ ਬਿਜਲੀ ਬੰਦਾ ਮਤਲਬ ਹੈ 5 ਘੰਟੇ ਧਰਤੀ ਚੋਂ ਪਾਣੀ ਵੀ ਨਹੀਂ ਕੱਢਿਆ ਨਾ ਉਹ ਵੀ ਬਚ ਗਿਆ ਜੀ ਠੀਕ ਹੈ ਨਾ ਸੋ ਇਸ ਕਰਕੇ ਇਹ ਟੈਕਨੀਕਲ ਗੱਲਾਂ ਨੇ ਪਹਿਲਾਂ ਕਿਸੇ ਨੇ ਧਿਆਨ ਨਹੀਂ ਦਿੱਤਾ ਹੁਣ ਆਪਾਂ ਹੁਣ ਤੁਸੀਂ ਸਾਨੂੰ ਜਿੰਮੇਵਾਰੀ ਦੇ ਦਿੱਤੀ ਨਾ ਅਸੀਂ ਤਾਂ ਕੱਸੀਆਂ ਦੇ ਖਾਲਾਂ ਵਾਲੇ ਆ ਅਸੀਂ ਤਾਂ ਟੋਬੇ ਨੇ ਆ ਟੋਬੇ ਨੇ ਮੱਜਾ ਨਹੀਂ ਪੁੱਛਾ ਫੜ ਕੇ ਤਾਰੀਆਂ ਲਾਈ ਲਾਉਂਦੇ ਰਹੇ ਆ ਠੀਕ ਹੈ ਨਾ ਆਪਾਂ ਨੂੰ ਵੱਧ ਕਿਹਨੂੰ ਪਤਾ ਵੀ ਕੀ ਹੁੰਦਾ ਆ ਪਾਣੀ ਦਾ ਵੀ ਐ ਹੋਇਆ ਸੀਗਾ ਜਦੋਂ ਹਰਿਆਣਾ ਪਾਣੀ ਮੰਗਦਾ ਸੀ ਇਸ ਕਹ ਹੈ ਨਹੀਂ ਆਪਦੇ ਸਿਰ ਤੇ ਹੀ ਵਰਤ ਲਿਆ ਉਹਦੋਂ ਮਈ ਚ ਮਿਲੂਗਾ ਵੀ ਮਈ ਤੋਂ ਮਈ ਚ ਆਪ ਦਾ ਸਹਾਰ ਹੁੰਦਾ ਹੈ ਕੋਟਾ ਟੋਟਾ ਮਈ ਚ ਮਿਲ ਜੂਗਾ ਤੂੰ ਪਹਿਲਾਂ ਵਰਤ ਲਿਆ ਕਿਉਂ ਵਰਤ ਲਿਆ ਕਹਿੰਦੇ ਪਹਿਲਾਂ ਸਾਨੂੰ ਮਿਲ ਜਾਂਦਾ ਹੁੰਦਾ ਸੀ ਮੈਂ ਪਹਿਲਾਂ ਵਾਲੇ ਚਲੇ ਗਏ ਜਿਹੜੇ ਤੂੰ ਪਹਿਲਾਂ ਐ ਪਾਣੀ ਦਿੰਦੇ ਹੁੰਦੇ ਸੀ ਅਸੀਂ ਨਹੀਂ ਦਿੰਦੇ ਪਾਣੀ ਹੈ ਕਹਿੰਦੇ ਉਸ ਦਾ ਨੱਕਾ ਵਡਾਂਗੇ ਉੱਥੇ ਨੰਗਲ ਜਾ ਕੇ ਲੈ ਚੱਕਾਂਗੇ ਮੈਂ ਮੈਂ ਨੰਗਲ ਚਲੇ ਕੇ ਮੈਂ ਕਹਾਂ ਜੋ ਫਿਰ ਕਿਹੜਾ ਹੁੰਦਾ ਇੱਥੇ ਫਿਰ ਠੀਕ ਫਿਰ ਐ ਵੀ ਕਰਨਾ ਪੈਂਦਾ ਹੋਰ ਕੀ ਕਰੀਏ ਫਿਰ ਪਾਣੀ ਪਿੱਛੇ ਬੰਦਾ ਮਾਰ ਦਿੰਦੇ ਆਪ ਮੈਂ ਜਦੋਂ ਜਾਂਦਾ ਸੀ ਕੱਸੀ ਦਾ ਪਾਣੀ ਲਾਉਣ ਸਾਨੂੰ ਸਾਡੇ ਪੰਜ ਕਿਲੇ ਉਸ ਨੱਕੇ ਤੇ ਮਤਲਬ 14-15 ਮਿੰਟ ਮਿੰਟਦੇ ਸੀ ਇੱਕ ਇੱਕ ਕਿਲੇ ਦੇ ਸਮਝ ਲਓ ਵੀ 70 ਕਿ ਮਿੰਟ ਹੋ ਗਏ 70-75 ਮਿੰਟ ਤੇ ਸਵਾ 12 ਵਜੇ ਵੱਢਣਾ ਸੀ ਰਾਤ ਨੂੰ ਨੇ ਅਗਲੇ ਨੇ ਗਾਂਹੜੇ ਨੇ ਸਾਡਾ ਸਿੱਕੀਆਂ ਚੀ ਸੀ ਬਿਕਰ ਤੇ 12 ਵਜੇ ਆ ਜਾਂਦਾ ਸੀ ਉਹ ਪਹਿਲਾਂ ਤਾਂ ਲਿਆ ਕੇ ਗੰਡਾਸਾ ਕਰਦਾ ਸੀ ਇੱਕ ਫਿਰ ਨਾਲ ਕਹੀ ਇੱਕ ਵਾਰੀ ਦੋ ਵਾਰੀ ਤਿੰਨ ਮੈਂ ਮੈਂ 15 ਸਾਲ ਦਾ ਮੈਂ ਡਰ ਗਿਆ ਜੋ ਆਖੀ ਸੀ ਮੈਂ ਮੈਨੂੰ ਕੋਈ ਕਿਦਾਂ ਪੁੱਛ ਲੈ ਮੈਂ ਕਿਹਾ ਬਿਕਰਾ ਯਾਰ ਕਹੀ ਨਾਲ ਤਾਂ ਚੱਲ ਨੱਕਾ ਵੱਢਣਾ ਆ ਨਾਸਾ ਕਰੇ ਵਤਿਲੇ ਉਹਨਾਂ ਨੇ ਯਾਰ ਕਹਿੰਦਾ ਕੀ ਪਤਾ ਬਾਈ ਕਈ ਵਾਰੀ ਇੱਕ ਅੱਧੇ ਮਿੰਟ ਦਾ ਵੀ ਰੌਲਾ ਪੈ ਸਕਦਾ ਇੱਥੇ ਉਹ ਮੈਂ ਕਿਹਾ ਭਰਾ ਵਾ ਤੂੰ 12 10 ਤੇ ਵੱਢ ਲੈ ਕਰ ਮੇਰੀ ਘਰ ਦਿੰਨਾ ਵੱਢਦੀ ਤੂੰ ਹੈ ਆਹ ਦਾ ਹਾਲਾਤ ਨੇ ਦੀ ਕਿ ਮਿੰਟ ਪਿੱਛੇ ਤਾਂ ਲੜਾਈਆਂ ਹੁੰਦੀਆਂ ਨੇ ਜੀ ਫਿਰ ਪਾਣੀ ਦੀ ਕੀ ਨੂੰ ਸਾਨੂੰ ਪਤਾ ਨਾ ਜਿਨ੍ਹਾਂ ਨੇ ਖੇਤਾਂ ਜਾ ਕੇ ਨਹਿਰਾ ਮੁਕਦੀਆਂ ਨੇ ਉਹਨਾਂ ਨੂੰ ਕੀ ਪਤਾ ਮੋਗੇ ਕੀ ਹੁੰਦੇ ਨੇ ਬਾਦਲਾਂ ਨੇ ਖੇਤਾਂ 'ਚ ਨਹਿਰਾ ਮੁਕਦੀਆਂ ਨੇ ਜਾ ਕੇ ਜੀ ਰਾਜ ਬੱਕਰੀ ਵੀ ਨਹੀਂ ਪਾਣੀ ਪੀ ਸਕਦੀ ਉਹ ਚੋਂ ਉਹਨਾਂ ਨੂੰ ਕੀ ਪਤਾ ਮੋਗਾ ਕੀ ਹੁੰਦਾ ਜੀ ਜਿੰਨਾ ਜਿਹੜੇ ਮਾ ਕੈਪਟਨ ਹੋਰੀ ਨੇ ਉਹਨੇ ਟੂਟੀਆਂ سونے ਦੀਆਂ ਨੇ ਉਹਨਾਂ ਨੂੰ ਕੀ ਪਤਾ ਪਾਣੀ ਦੇ ਮੁੱਲ ਕੀ ਹੁੰਦਾ ਜੀ ਇਹ ਤਾਂ ਆਪਾਂ ਨੂੰ ਪਤਾ ਹੀ ਸੋ ਇਸ ਕਰਕੇ ਕਹਿੰਨਾ ਕਿ ਥੋਡੇ ਵਰਗੇ ਆ ਥੋਡੇ ਵਰਗੇ ਰਹਾਂਗੇ ਐਸੀ ਗੱਲ ਦੀ ਨਜ਼ਰ ਆਈ ਜਾਂਦਾ ਵੀ ਲੋਕ ਖੋਸ਼ ਨੇ ਯਾਰ ਵੀ ਘਟੂ ਘਟ ਕੋਈ ਲਾਂਭਾ ਨਹੀਂ ਆਊਗਾ ਯਾਰ ਇਹ 5 ਸਾਲ ਆਈ ਸੀ ਜਾਂ 10 ਸਾਲ ਦੇ ਨਾਲ ਤੁਸੀਂ ਸਮਝ ਵੀ ਬਾਰੇ ਦਿਓਗੇ ਕਿ ਯਾਰ ਘਟੂ ਵੇ 1 ਰੁਪਏ ਦਾ ਇਲਜ਼ਾਮ ਨਹੀਂ ਲੱਗ ਸਾਡੇ ਤੇ ਕਿ ਘਟੂ ਵੇ ਨਿਆਰੇ ਲਿਆ ਤੇ ਬੋਰਡ ਪਾਉਣ ਦਾ ਨਿਆਰਾ ਆ ਗਿਆ ਪਹਿਲਾਂ ਨੇ ਤਾਂ ਯਾਰ ਖਾਈ ਗਏ ਲੁੱਟੀ ਗਏ ਹਨਾ ਤਾਂ ਤੁਸੀਂ ਫਿਰ ਉਹਨਾਂ ਨੂੰ ਪਾਈ ਮੈਂ 12ਵੀਂ ਕਰਤਾ ਜੀ ਤੁਹਾਨੂੰ ਮੌਕਾ ਮਿਲਿਆ ਸੋ ਬਹੁਤ ਬਹੁਤ ਧੰਨਵਾਦ ਤੁਹਾਨੂੰ ਬਹੁਤ ਜਿਆਦਾ ਹੈ ਜੀ ਹੈ ਜੀ ਜੀ 19000 ਕਿਲੋਮੀਟਰ ਸੜਕਾਂ ਦਾ ਬਜਟ ਪਾਸ ਕਰਤਾ ਜੀ ਹਰੇਕ ਐਮਐਲ ਨੂੰ ਪੁੱਛ ਲਿਆ ਵੀ ਤੂੰ ਪਹਿਲਾਂ ਮੇਨ ਸੜਕ ਜਿਹੜੀ ਪਿੰਡ ਨੂੰ ਜੋੜਦੀ ਆ ਉਹਦਾ ਦੱਸਦੇ ਪਹਿਲਾਂ ਉਹਨੂੰ ਠੀਕ ਕਰਾਂਗੇ ਨਾਲ ਠੇਕੇਦਾਰਾਂ ਨਾਲ ਵੀ ਮੀਟਿੰਗ ਕਰ ਲਈ ਮੈਂ ਇਹ ਉਹਨਾਂ ਨੇ ਕੀਤਾ ਹੋਇਆ ਆਪਾਂ ਕਰਾਂਗੇ ਠੀਕ ਆ ਠੀਕ ਕਰਾਂਗੇ ਠੀਕ ਕਰਾਂਗੇ ਠੇਕੇਦਾਰਾਂ ਨਾਲ ਵੀ ਮੀਟਿੰਗ ਕਰ ਲਈ ਜਿਹੜੇ ਜਿਹੜੇ ਸੜਕਾਂ ਦੇ ਠੇਕੇਦਾਰ ਐ ਵੀ ਭਾਈ ਟੈਂਡਰ ਤੁਹਾਨੂੰ ਹੀ ਮਿਲੂਗਾ ਪੰਜਾਬ ਦੇ ਸਾਰੇ ਬੁਲਾ ਲਿਆ ਸੀ ਵੀ ਜੇ ਕਿਤੇ ਤੁਹਾਨੂੰ ਕੋਈ ਰਿਸ਼ਬਤ ਨਹੀਂ ਲਊਗਾ ਤੁਹਾਡੇ ਤੋਂ ਅਫਸਰ ਕੋਈ ਤੁਹਾਡਾ ਹਿੱਸਾ ਨਹੀਂ ਪਾਲੂਗਾ ਜੇ ਸੜਕ 'ਚ ਮਟੀਰੀਅਲ ਘਟੀਆਂ ਲਾਤਾ ਸੜਕ ਟੁੱਟ ਗਈ ਤਾਂ ਦੁਬਾਰਾ ਜ਼ਿੰਦਗੀ ਤੁਹਾਨੂੰ ਟੈਂਡਰ ਨਹੀਂ ਮਿਲੂਗਾ ਤੇ ਨਾਲੇ ਬਲੈਕਲਿਸਟ ਕਰਾਂਗੇ ਨਾਲੇ ਜੁਰਮਾਨਾ ਪਾਵਾਂਗੇ ਔਰ ਪਿੰਡ ਦੀ ਪੰਚਾਇਤ ਤੋਂ ਪਿੰਡ ਦੇ ਸਰਪੰਚ ਤੋਂ ਪੰਚਾਇਤ ਤੋਂ ਅਸੀਂ ਪਹਿਲਾਂ ਇਹ ਨੂੰ ਅਸੀਂ ਲਵਾਂਗੇ ਵੀ ਸੜਕ ਵਧੀਆ ਕੁਆਲਿਟੀ ਦੀ ਬਣੀ ਹੈ ਨਾ ਵੀ ਹਾਂ ਸਾਡੇ ਵੱਲੋਂ ਪਾਸ ਹੈ ਤਾਂ ਉਹਦੇ ਪੈਸੇ ਰੀਲੀਜ਼ ਕਰਾਂਗੇ ਜੀ ਤਾਂ ਕਿ ਲੋਕ ਦੱਸਣ ਜਿਨ੍ਹਾਂ ਨੇ ਉੱਤੋਂ ਲੰਘਣਾ ਸੜਕਾਂ ਦੇ ਉੱਤੋਂ ਦੀ ਹੂੰ ਹੁਣ ਅਹੀ ਮੈਨੂੰ ਇੱਕ ਵਾਰ ਦਾ ਇਚਾਰਜ ਲਗਾ ਕਾਵਾਦੀ ਪਾੜੀ ਤੋਂ ਮੈਨੂੰ ਬੜੇ ਗੇਵਾ ਫੋਨ ਆਉਂਦੇ ਕਿ ਭਾਈ ਕਾਹ ਲਿਆ ਜਿਹੜਾ ਮੇਰਾ ਮੇਰੇ ਨਾਲ ਜਾ ਰਿਹਾ ਇਹ ਨਹੀਂ ਆਮ ਲੋਕਾਂ ਦੇ ਖੱਤਰ ਸਾਡੀ ਜਿਹੜੀ ਉਹ ਨਹੀਂ ਘਟਾਈ ਤੇ ਜਿਹੜੇ ਹੱਡੜ ਕੇ ਮੋਢ ਬਾੜ ਜਿੱਦਾਂ ਨੂੰ ਜਾਵਣੇ ਨੇੜੇ ਬਾੜ ਮੈਂ ਕਹਿੰਦੇ ਜਾ ਗਿਆ ਹਸਬਾ ਜੂਮਾ ਪੇਡਾ ਹੂੰ ਕਵਾੜੀਆਂ ਦਾ ਕਰਦੋਰਾ ਨਹੀਂ ਪਹਿਲਾਂ ਤਾਂ ਪਿੰਡ ਚੋਂ ਜਥੇਦਾਰ ਭਾਲਣਾ ਪੈਂਦਾ ਸੀ ਕਿ ਜਥੇਦਾਰ ਨਾਲ ਲੈ ਕੇ ਜਾਣਾ ਤੇ ਜਥੇਦਾਰ ਗਾ ਉਹ ਚੱਲਾਵੇ ਚੱਲਾਵੇ ਅਗਲੇ ਗੁੱਦਵਾਨੂ ਚੱਲਾਂਗੇ ਫਿਰ ਨਾ ਗੱਲ ਹੋਈ ਗੱਲ ਪ੍ਰਧਾਨ ਜੀ ਨਾਲ ਚੰਡੀਗੜੀ ਚਲਦੇ ਆਂ ਲੈ ਚੰਡੀਗੜ੍ਹ ਕਰ ਲੈ ਫਿਰ ਗੱਡੀ ਸੂਮੋ ਕਰ ਲਈ ਚੰਡੀਗੜ੍ਹ ਬਾਤ ਇੱਕ ਸਤਾ 8000 ਦਾ ਤੇਲ ਲੱਗੂ ਹੈ ਨਾ ਫਿਰ ਪ੍ਰਧਾਨ ਉੱਥੇ ਜਾ ਬਲ ਤੁਸੀਂ ਬਾਹਰ ਬੈਠੋ ਮੈਂ ਗੱਲ ਕਰਕੇ ਆਉਣਾ ਪ੍ਰਧਾਨ ਜੀ ਨਾਲ ਅਜਿਨਾਂ ਦਾ ਨਾਮ ਲੈਨੇ ਸੁਖਵੀਰ ਬਾਦਲ ਹੋਰੀ ਉਹ ਅੰਦਰ ਜੰਦਰ ਜਾ ਕੇ ਅੰਦਰੋਂ ਬਾਹਰ ਮਗਾੜ ਘੜ ਕੇ ਮੋੜਦੇ ਤੂੰ ਕਿਦਰ ਮੂੰ ਚੱਕਰ ਹੋਇਆ ਚੱਲ ਵਾਜ ਬਾਰਾ ਕਰਨ ਲਈ ਹੋਗੀ ਗੱਲ ਲੋਕਾਂ ਦਾ ਚਾਖ ਹੋ ਜਾਂਦਾ ਮੋ ਗਿਆ ਟੋਟਾ ਤੇ ਰੋਕ ਲੋ ਫਿਰ ਇਥੇ ਚੰਡੀਗੜ੍ਹੀ ਰੋਕ ਲੋ ਇਥੇ ਥੋੜਾ ਸਸਤਾ ਹੈ ਸਮਾਨ ਹੈ ਨਾ ਤੇ ਉਹ ਰੋਕ ਲੋ ਫਿਰ ਇਥੇ ਗਾਂ ਵੱਡਾ ਟੱਪਾ ਉਹ ਉੱਥੇ ਖਾ ਮੰਗੇ ਉੱਟੀ ਫਿਰ ਤੇ ਕਰ ਕਰਾ ਕੇ 10000 ਪੈਂਦਾ ਸੀ ਜੀ 10000 ਚ ਇੱਕ ਢੇੜਾ ਪੈਂਦਾ ਸੀ ਕੰਮ ਪਤਾ ਨਹੀਂ ਹੋ ਪਤਾ ਨਹੀਂ ਨਾ ਆ ਆਸਿਆ ਪੈਂਦਾ ਇਹ ਤੇ ਉਹ ਤਾਂ ਹੀ ਤਾਂ ਖੜਦੇ ਨੇ ਆਲੇ-ਦਾਲੇ ਉਹ ਸੁਗਰੀ ਬਲਦੇ ਆਲੇ ਨਹੀਂ ਖੜੇ ਹੁੰਦੇ ਜਨੇਦਾਰ ਉਹਨਾਂ ਨੇ ਕੋਕ ਆਖਰੀ ਦੇਖਣਾ ਹੁੰਦਾ ਵੀ ਕੀ ਕਹਿੰਦਾ ਲੀਡਰ ਉਹਨੇ ਇੰਦੇ ਖੜਾਉਂਦੇ ਸਾ ਕਿੱਥੇ ਲੋਗੋ ਜਕਾਰਾ ਛੱਡਾਂਗੇ ਬਸ ਕਈ ਵਾਰੀ ਗੱਲ ਵੀ ਨਹੀਂ ਜਕਾਰੇ ਵਾਲੇ ਉਹਨੂੰ ਚੱਕ ਲੈਂਦੇ ਆ ਬਸ ਹਾਂ ਉਹ ਬੰ ਵੀਡੀਓ ਚ ਆ ਜਾਂਦੇ ਨੇ ਫਿਰ ਦਿਖਾਉਣ ਲੱਗ ਜਾਂਦੇ ਪੁਲਿਸਾਂ ਦੇ ਕੋਈ ਨਾਲ ਖੜਦੇ ਆ ਨਾਲ ਖੜੇ ਜਿਵੇਂ ਮਾਗਰ ਖੜਦੇ ਆ ਐ ਐ ਇੰਨਾ ਚੱਕਰਾਂ ਚ ਲੁੱਟੇ ਗਏ ਨੇ ਸੋ ਇਸ ਕਰਕੇ ਵੀ ਉਹ ਇਹ ਕੰਮ ਬੰਦਾ ਸਾਰਿਆਂ ਨੂੰ ਅਸੀਂ ਬੰਦਾ ਰਿਕਾਰਡ ਦੇਵਾਂਗੇ ਜਿਹਦੀ ਪੰਜਾਬ ਦੇ ਵਿੱਚ ਵੋਟ ਹੈ ਜਿਹਦੇ ਕੋਲ ਆਧਾਰ ਕਾਰਡ ਹੈ ਜਿਹੜਾ ਪੰਜਾਬ ਦਾ ਨਾਗਰਿਕ ਹੈ ਉਹਦਾ ਉਨਾ ਹੀ ਹੱਕ ਹੈ ਜਿੰਨਾ ਕਿਸੇ ਮੰਤਰੀ ਦਾ ਜਿੰਨਾ ਕਿਸੇ ਸੰਤਰੀ ਦਾ ਜਿੰਨਾ ਕਿਸੇ ਆਫਸਰ ਦਾ ਬਦੌਨ ਦੇ ਆਖਿਆ ਦੋਨੇ ਹੱਥ ਉੱਪਰ ਕਰਕੇ ਦੋ ਨਾਰੇ ਲਾ ਦਿਓ ਇਨਕਲਾਬ ਜਿੰਦਾਬਾਦ ਬੋਲੇ ਸੋਨਿਹਾਲ ਅੱਲਾਹੂ ਅਕਬਰ ਬਹੁਤ ਬਹੁਤ ਧੰਨਵਾਦ ਜਿੰਦਾਬਾਦ ਰਹੋ ਆਬਾਦ ਰਹੋ ਜਿਉਂਦੇ ਵੱਸਦੇ ਰਹੋ ਔਰ ਐਸੇ ਤਰੀ ਮਿਲਦੇ ਰਹਿਣਾ ਕਿ ਬਹੁਤ ਬਹੁਤ ਮਿਹਰਬਾਨੀ ਜੀ